ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਪੇਸ਼ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ ਦੋ ਪੁਆਇੰਟ ਚਾਰ ਪ੍ਰਤੀਸ਼ਤ ਹੋ ਗਈ ਹੈ, ਕਿਉਂਕਿ ਕਰਿਆਨੇ ਦੀਆਂ ਕੀਮਤਾਂ ਵਧੀਆਂ ਤੇ ਗੈਸ ਅਤੇ ਯਾਤਰਾ ਟੂਰ ਦੀਆਂ ਕੀਮਤਾਂ ਹੌਲੀ ਰਫ਼ਤਾਰ ਦੇ ਨਾਲ ਘਟੀਆਂ ਨੇ। ਹਾਲਾਂਕਿ ਅਰਥਸ਼ਾਸਤਰੀ ਉਮੀਦ ਕਰ ਰਹੇ ਸਨ ਕਿ ਮੁੱਖ ਅੰਕੜਾ ਦੋ ਪੁਆਇੰਟ ਦੋ ਪ੍ਰਤੀਸ਼ਤ ਤੱਕ ਪਹੁੰਚ ਜਾਵੇਗਾ। ਡੇਟਾ ਏਜੰਸੀ ਨੇ ਕਿਹਾ ਕਿ ਗੈਸ ਨੂੰ ਛੱਡ ਕੇ ਸਾਲਾਨਾ ਮਹਿੰਗਾਈ ਦਰ ਦੋ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈ ਹੈ। ਸਤੰਬਰ ਦੇ ਵਿੱਚ ਕਰਿਆਨੇ ਦੀ ਦੁਕਾਨ ਉੱਤੇ ਖਰੀਦਦਾਰਾਂ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਚਾਰ ਪ੍ਰਤੀਸ਼ਤ ਵੱਧ ਭੁਗਤਾਨ ਕੀਤਾ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਜਾਰੀ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਅਪ੍ਰੈਲ ਤੋਂ ਕਰਿਆਨੇ ਦੀਆਂ ਮੁਦਰਾ ਸਫੀਤੀ ਆਮ ਤੌਰ ਉੱਤੇ ਉੱਪਰ ਵੱਲ ਵੱਧ ਰਹੀ ਹੈ। ਤਾਜ਼ੇ ਅਤੇ ਜਮੇ ਹੋਏ ਬੀਫ ਅਤੇ ਕੌਫੀ ਨੇ ਉੱਚ ਦਰ ਦੇ ਵਿੱਚ ਯੋਗਦਾਨ ਪਾਇਆ, ਅੰਸ਼ਿਕ ਤੌਰ ਤੇ ਕਿਉਂਕਿ ਦੋਵਾਂ ਦੀ ਸਪਲਾਈ ਘੱਟ ਹੈ। ਆਰ ਬੀ ਸੀ ਦੇ ਸਹਾਇਕ ਮੁੱਖ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਕੈਨੇਡਾ ਵਿੱਚ ਭੋਜਨ ਦੀਆਂ ਕੀਮਤਾਂ ਅਸਥਿਰ ਨੇ, ਇਸ ਲਈ ਮੈਂ ਇੱਕ ਮਹੀਨੇ ਦੇ ਬਦਲਾਅ ਬਾਰੇ ਬਹੁਤ ਜ਼ਿਆਦਾ ਨਹੀਂ ਪੜਾਂਗਾ, ਪਰ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਸਥਿਰ ਰਿਹਾ ਹੈ ਅਤੇ ਮੈਨੂੰ ਨਹੀਂ ਪਤਾ ਕਿ ਅਸੀਂ ਇਸ ਦਾ ਸਾਰਾ ਦੋਸ਼ ਟੈਰਿਫਾਂ ਉੱਤੇ ਲਗਾ ਸਕਦੇ ਹਾਂ। ਇਹ ਇੱਕ ਅਜਿਹਾ ਵਰਤਾਰਾ ਰਿਹਾ ਹੈ ਜੋ ਅਸੀਂ ਹਾਲ ਹੀ ਦੇ ਸਾਲਾਂ ਵਿੱਚ ਵੇਖਿਆ ਹੈ, ਜਿੱਥੇ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਆਮ ਤੌਰ ਤੇ ਮੁਦਰਾ ਸਫੀਤੀ ਦੀ ਸਮੁੱਚੀ ਦਰ ਦੇ ਨਾਲੋਂ ਵੱਧ ਰਿਹਾ ਹੈ। ਕਿਰਾਏ ਦੀਆਂ ਕੀਮਤਾਂ ਦੀ ਹਜੇ ਵੀ ਮੁਦਰਾ ਸਫੀਤੀ ਨੂੰ ਉੱਤੇ ਵੱਲ ਵਧਾ ਰਹੀਆਂ ਨੇ, ਜੋ ਕਿ ਸਾਲ ਦਰ ਸਾਲ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਤੱਕ ਵਧੀਆਂ ਨੇ। ਆਸਰਾ ਕੀਮਤਾਂ ਮੁਦਰਾ ਸਫੀਤੀ ਦੀ ਟੋਕਰੀ ਵਿੱਚ ਸਭ ਤੋਂ ਵੱਡਾ ਹਿੱਸਾ ਨੇ। ਇਸ ਦੌਰਾਨ ਸਤੰਬਰ ਦੇ ਵਿੱਚ ਗੈਸ ਦੀ ਕੀਮਤਾਂ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਸਾਲਾਨਾ ਆਧਾਰ ਉੱਤੇ ਚਾਰ ਪੁਆਇੰਟ ਇੱਕ ਪ੍ਰਤੀਸ਼ਤ ਤੱਕ ਘਟ ਗਈਆਂ। ਦੱਸੇ ਪਿਛਲੇ ਸਾਲ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਕਾਰਨ ਕੀਮਤਾਂ ਦੇ ਵਿੱਚ ਗਿਰਾਵਟ ਆਈ ਸੀ, ਜੋ ਕਿ ਅਮਰੀਕਾ ਅਤੇ ਚੀਨ ਦੇ ਵਿੱਚ ਕਮਜ਼ੋਰ ਆਰਥਿਕ ਵਿਕਾਸ ਦੀਆਂ ਚਿੰਤਾਵਾਂ ਤੋਂ ਉੱਭਰਿਆ ਸੀਗਾ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਪਿਛਲੇ ਮਹੀਨੇ ਅਮਰੀਕਾ ਤੇ ਕੈਨੇਡਾ ਵਿੱਚ ਰਿਫਾਈਨਰੀ ਦੇ ਵਿੱਚ ਰੁਕਾਵਟਾਂ ਨੇ ਪੈਟਰੋਲ ਦੀਆਂ ਕੀਮਤਾਂ ਨੂੰ ਵਧਾਇਆ ਹੈ। ਸਤੰਬਰ ਦੇ ਵਿੱਚ ਯਾਤਰਾ ਟੂਰਾਂ ਦੀ ਲਾਗਤ ਵੀ ਸਾਲ ਦਰ ਸਾਲ ਹੌਲੀ ਰਫ਼ਤਾਰ ਦੇ ਨਾਲ ਘਟੀ ਹੈ, ਜਦੋਂ ਕਿ ਸਾਲ ਦੇ ਇਸ ਸਮੇਂ ਦੌਰਾਨ ਕੀਮਤਾਂ ਆਮ ਤੌਰ ਤੇ ਮਹੀਨਾਵਾਰ ਆਧਾਰ ਉੱਤੇ ਘਟਾਈਆਂ ਪੈਚ ਘਟਦੀਆਂ ਨੇ। ਅਗਸਤ ਤੋਂ ਕੀਮਤਾਂ ਚਾਰ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈਆਂ, ਕਿਉਂਕਿ ਅਮਰੀਕਾ ਤੇ ਯੂਰਪ ਦੇ ਵਿੱਚ ਵੱਡੀਆਂ ਘਟਨਾਵਾਂ ਨੇ ਹੋਟਲਾਂ ਨੂੰ ਹੋਰ ਮਹਿੰਗਾ ਕਰ ਦਿੱਤਾ ਤੇ ਸਤੰਬਰ ਦੀ ਮੁਦਰਾ ਸਫੀਤੀ ਰਿਪੋਰਟ ਉੱਨੀ ਅਕਤੂਬਰ ਨੂੰ ਬੈਂਕ ਆਫ ਕੈਨੇਡਾ ਦੀ ਅਗਲੀ ਵਿਆਜ ਦਰ ਮੀਟਿੰਗ ਤੋਂ ਪਹਿਲਾਂ ਅੰਤਿਮ ਡਾਟਾ ਰਿਲੀਜ਼ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਪੇਸ਼ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ ਦੋ ਪੁਆਇੰਟ ਚਾਰ ਪ੍ਰਤੀਸ਼ਤ ਹੋ ਗਈ ਹੈ, ਕਿਉਂਕਿ ਕਰਿਆਨੇ ਦੀਆਂ ਕੀਮਤਾਂ ਵਧੀਆਂ ਤੇ ਗੈਸ ਅਤੇ ਯਾਤਰਾ ਟੂਰ ਦੀਆਂ ਕੀਮਤਾਂ ਹੌਲੀ ਰਫ਼ਤਾਰ ਦੇ ਨਾਲ ਘਟੀਆਂ ਨੇ। ਹਾਲਾਂਕਿ ਅਰਥਸ਼ਾਸਤਰੀ ਉਮੀਦ ਕਰ ਰਹੇ ਸਨ ਕਿ ਮੁੱਖ ਅੰਕੜਾ ਦੋ ਪੁਆਇੰਟ ਦੋ ਪ੍ਰਤੀਸ਼ਤ ਤੱਕ ਪਹੁੰਚ ਜਾਵੇਗਾ। ਡੇਟਾ ਏਜੰਸੀ ਨੇ ਕਿਹਾ ਕਿ ਗੈਸ ਨੂੰ ਛੱਡ ਕੇ ਸਾਲਾਨਾ ਮਹਿੰਗਾਈ ਦਰ ਦੋ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈ ਹੈ। ਸਤੰਬਰ ਦੇ ਵਿੱਚ ਕਰਿਆਨੇ ਦੀ ਦੁਕਾਨ ਉੱਤੇ ਖਰੀਦਦਾਰਾਂ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਚਾਰ ਪ੍ਰਤੀਸ਼ਤ ਵੱਧ ਭੁਗਤਾਨ ਕੀਤਾ।
ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਜਾਰੀ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਅਪ੍ਰੈਲ ਤੋਂ ਕਰਿਆਨੇ ਦੀਆਂ ਮੁਦਰਾ ਸਫੀਤੀ ਆਮ ਤੌਰ ਉੱਤੇ ਉੱਪਰ ਵੱਲ ਵੱਧ ਰਹੀ ਹੈ। ਤਾਜ਼ੇ ਅਤੇ ਜਮੇ ਹੋਏ ਬੀਫ ਅਤੇ ਕੌਫੀ ਨੇ ਉੱਚ ਦਰ ਦੇ ਵਿੱਚ ਯੋਗਦਾਨ ਪਾਇਆ, ਅੰਸ਼ਿਕ ਤੌਰ ਤੇ ਕਿਉਂਕਿ ਦੋਵਾਂ ਦੀ ਸਪਲਾਈ ਘੱਟ ਹੈ। ਆਰ ਬੀ ਸੀ ਦੇ ਸਹਾਇਕ ਮੁੱਖ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਕੈਨੇਡਾ ਵਿੱਚ ਭੋਜਨ ਦੀਆਂ ਕੀਮਤਾਂ ਅਸਥਿਰ ਨੇ, ਇਸ ਲਈ ਮੈਂ ਇੱਕ ਮਹੀਨੇ ਦੇ ਬਦਲਾਅ ਬਾਰੇ ਬਹੁਤ ਜ਼ਿਆਦਾ ਨਹੀਂ ਪੜਾਂਗਾ, ਪਰ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਸਥਿਰ ਰਿਹਾ ਅਤੇ ਮੈਨੂੰ ਨਹੀਂ ਪਤਾ ਕਿ ਅਸੀਂ ਇਸ ਦਾ ਸਾਰਾ ਦੋਸ਼ ਟੈਰਿਫਾਂ ਉੱਤੇ ਲਗਾ ਸਕਦੇ ਹਾਂ। ਇਹ ਇੱਕ ਅਜਿਹਾ ਵਰਤਾਰਾ ਰਿਹਾ ਜੋ ਅਸੀਂ ਹਾਲ ਹੀ ਦੇ ਸਾਲਾਂ ਵਿੱਚ ਵੇਖਿਆ, ਜਿੱਥੇ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਆਮ ਤੌਰ ਤੇ ਮੁਦਰਾ ਸਫੀਤੀ ਦੀ ਸਮੁੱਚੀ ਦਰ ਦੇ ਨਾਲੋਂ ਵੱਧ ਰਿਹਾ ਹੈ। ਕਿਰਾਏ ਦੀਆਂ ਕੀਮਤਾਂ ਦੀ ਹਜੇ ਵੀ ਮੁਦਰਾ ਸਫੀਤੀ ਨੂੰ ਉੱਤੇ ਵੱਲ ਵਧਾ ਰਹੀਆਂ ਨੇ, ਜੋ ਕਿ ਸਾਲ ਦਰ ਸਾਲ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਤੱਕ ਵਧੀਆਂ ਨੇ। ਆਸਰਾ ਕੀਮਤਾਂ ਮੁਦਰਾ ਸਫੀਤੀ ਦੀ ਟੋਕਰੀ ਵਿੱਚ ਸਭ ਤੋਂ ਵੱਡਾ ਹਿੱਸਾ ਨੇ। ਇਸ ਦੌਰਾਨ ਸਤੰਬਰ ਦੇ ਵਿੱਚ ਗੈਸ ਦੀ ਕੀਮਤਾਂ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਸਾਲਾਨਾ ਆਧਾਰ ਉੱਤੇ ਚਾਰ ਪੁਆਇੰਟ ਇੱਕ ਪ੍ਰਤੀਸ਼ਤ ਤੱਕ ਘਟ ਗਈਆਂ। ਦੱਸੇ ਪਿਛਲੇ ਸਾਲ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਕਾਰਨ ਕੀਮਤਾਂ ਦੇ ਵਿੱਚ ਗਿਰਾਵਟ ਆਈ ਸੀ, ਜੋ ਕਿ ਅਮਰੀਕਾ ਅਤੇ ਚੀਨ ਦੇ ਵਿੱਚ ਕਮਜ਼ੋਰ ਆਰਥਿਕ ਵਿਕਾਸ ਦੀਆਂ ਚਿੰਤਾਵਾਂ ਤੋਂ ਉੱਭਰਿਆ ਸੀਗਾ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਪਿਛਲੇ ਮਹੀਨੇ ਅਮਰੀਕਾ ਤੇ ਕੈਨੇਡਾ ਵਿੱਚ ਰਿਫਾਈਨਰੀ ਦੇ ਵਿੱਚ ਰੁਕਾਵਟਾਂ ਨੇ ਪੈਟਰੋਲ ਦੀਆਂ ਕੀਮਤਾਂ ਨੂੰ ਵਧਾਇਆ ਹੈ। ਸਤੰਬਰ ਦੇ ਵਿੱਚ ਯਾਤਰਾ ਟੂਰਾਂ ਦੀ ਲਾਗਤ ਵੀ ਸਾਲ ਦਰ ਸਾਲ ਹੌਲੀ ਰਫ਼ਤਾਰ ਦੇ ਨਾਲ ਘਟੀ ਹੈ, ਜਦੋਂ ਕਿ ਸਾਲ ਦੇ ਇਸ ਸਮੇਂ ਦੌਰਾਨ ਕੀਮਤਾਂ ਆਮ ਤੌਰ ਤੇ ਮਹੀਨਾਵਾਰ ਆਧਾਰ ਉੱਤੇ ਘਟਾਈਆਂ ਪੈਚ ਘਟਦੀਆਂ ਨੇ। ਅਗਸਤ ਤੋਂ ਕੀਮਤਾਂ ਚਾਰ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈਆਂ, ਕਿਉਂਕਿ ਅਮਰੀਕਾ ਤੇ ਯੂਰਪ ਦੇ ਵਿੱਚ ਵੱਡੀਆਂ ਘਟਨਾਵਾਂ ਨੇ ਹੋਟਲਾਂ ਨੂੰ ਹੋਰ ਮਹਿੰਗਾ ਕਰ ਦਿੱਤਾ ਤੇ ਸਤੰਬਰ ਦੀ ਮੁਦਰਾ ਸਫੀਤੀ ਰਿਪੋਰਟ ਉੱਨੀ ਅਕਤੂਬਰ ਨੂੰ ਬੈਂਕ ਆਫ ਕੈਨੇਡਾ ਦੀ ਅਗਲੀ ਵਿਆਜ ਦਰ ਮੀਟਿੰਗ ਤੋਂ ਪਹਿਲਾਂ ਅੰਤਿਮ ਡਾਟਾ ਰਿਲੀਜ਼ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਪੇਸ਼ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ ਦੋ ਪੁਆਇੰਟ ਚਾਰ ਪ੍ਰਤੀਸ਼ਤ ਹੋ ਗਈ ਹੈ, ਕਿਉਂਕਿ ਕਰਿਆਨੇ ਦੀਆਂ ਕੀਮਤਾਂ ਵਧੀਆਂ ਤੇ ਗੈਸ ਅਤੇ ਯਾਤਰਾ ਟੂਰ ਦੀਆਂ ਕੀਮਤਾਂ ਹੌਲੀ ਰਫ਼ਤਾਰ ਦੇ ਨਾਲ ਘਟੀਆਂ ਨੇ। ਹਾਲਾਂਕਿ ਅਰਥਸ਼ਾਸਤਰੀ ਉਮੀਦ ਕਰ ਰਹੇ ਸਨ ਕਿ ਮੁੱਖ ਅੰਕੜਾ ਦੋ ਪੁਆਇੰਟ ਦੋ ਪ੍ਰਤੀਸ਼ਤ ਤੱਕ ਪਹੁੰਚ ਜਾਵੇਗਾ। ਡੇਟਾ ਏਜੰਸੀ ਨੇ ਕਿਹਾ ਕਿ ਗੈਸ ਨੂੰ ਛੱਡ ਕੇ ਸਾਲਾਨਾ ਮਹਿੰਗਾਈ ਦਰ ਦੋ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈ ਹੈ। ਸਤੰਬਰ ਦੇ ਵਿੱਚ ਕਰਿਆਨੇ ਦੀ ਦੁਕਾਨ ਉੱਤੇ ਖਰੀਦਦਾਰਾਂ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਚਾਰ ਪ੍ਰਤੀਸ਼ਤ ਵੱਧ ਭੁਗਤਾਨ ਕੀਤਾ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਜਾਰੀ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਅਪ੍ਰੈਲ ਤੋਂ ਕਰਿਆਨੇ ਦੀਆਂ ਮੁਦਰਾ ਸਫੀਤੀ ਆਮ ਤੌਰ ਉੱਤੇ ਉੱਪਰ ਵੱਲ ਵੱਧ ਰਹੀ ਹੈ। ਤਾਜ਼ੇ ਅਤੇ ਜਮੇ ਹੋਏ ਬੀਫ ਅਤੇ ਕੌਫੀ ਨੇ ਉੱਚ ਦਰ ਦੇ ਵਿੱਚ ਯੋਗਦਾਨ ਪਾਇਆ, ਅੰਸ਼ਿਕ ਤੌਰ ਤੇ ਕਿਉਂਕਿ ਦੋਵਾਂ ਦੀ ਸਪਲਾਈ ਘੱਟ ਹੈ। ਆਰ ਬੀ ਸੀ ਦੇ ਸਹਾਇਕ ਮੁੱਖ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਕੈਨੇਡਾ ਵਿੱਚ ਭੋਜਨ ਦੀਆਂ ਕੀਮਤਾਂ ਅਸਥਿਰ ਨੇ, ਇਸ ਲਈ ਮੈਂ ਇੱਕ ਮਹੀਨੇ ਦੇ ਬਦਲਾਅ ਬਾਰੇ ਬਹੁਤ ਜ਼ਿਆਦਾ ਨਹੀਂ ਪੜਾਂਗਾ, ਪਰ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਸਥਿਰ ਰਿਹਾ ਅਤੇ ਮੈਨੂੰ ਨਹੀਂ ਪਤਾ ਕਿ ਅਸੀਂ ਇਸ ਦਾ ਸਾਰਾ ਦੋਸ਼ ਟੈਰਿਫਾਂ ਉੱਤੇ ਲਗਾ ਸਕਦੇ ਹਾਂ। ਇਹ ਇੱਕ ਅਜਿਹਾ ਵਰਤਾਰਾ ਰਿਹਾ ਜੋ ਅਸੀਂ ਹਾਲ ਹੀ ਦੇ ਸਾਲਾਂ ਵਿੱਚ ਵੇਖਿਆ, ਜਿੱਥੇ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਆਮ ਤੌਰ ਤੇ ਮੁਦਰਾ ਸਫੀਤੀ ਦੀ ਸਮੁੱਚੀ ਦਰ ਦੇ ਨਾਲੋਂ ਵੱਧ ਰਿਹਾ ਹੈ। ਕਿਰਾਏ ਦੀਆਂ ਕੀਮਤਾਂ ਦੀ ਹਜੇ ਵੀ ਮੁਦਰਾ ਸਫੀਤੀ ਨੂੰ ਉੱਤੇ ਵੱਲ ਵਧਾ ਰਹੀਆਂ ਨੇ, ਜੋ ਕਿ ਸਾਲ ਦਰ ਸਾਲ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਤੱਕ ਵਧੀਆਂ ਨੇ। ਆਸਰਾ ਕੀਮਤਾਂ ਮੁਦਰਾ ਸਫੀਤੀ ਦੀ ਟੋਕਰੀ ਵਿੱਚ ਸਭ ਤੋਂ ਵੱਡਾ ਹਿੱਸਾ ਨੇ। ਇਸ ਦੌਰਾਨ ਸਤੰਬਰ ਦੇ ਵਿੱਚ ਗੈਸ ਦੀ ਕੀਮਤਾਂ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਸਾਲਾਨਾ ਆਧਾਰ ਉੱਤੇ ਚਾਰ ਪੁਆਇੰਟ ਇੱਕ ਪ੍ਰਤੀਸ਼ਤ ਤੱਕ ਘਟ ਗਈਆਂ। ਦੱਸੇ ਪਿਛਲੇ ਸਾਲ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਕਾਰਨ ਕੀਮਤਾਂ ਦੇ ਵਿੱਚ ਗਿਰਾਵਟ ਆਈ ਸੀ, ਜੋ ਕਿ ਅਮਰੀਕਾ ਅਤੇ ਚੀਨ ਦੇ ਵਿੱਚ ਕਮਜ਼ੋਰ ਆਰਥਿਕ ਵਿਕਾਸ ਦੀਆਂ ਚਿੰਤਾਵਾਂ ਤੋਂ ਉੱਭਰਿਆ ਸੀਗਾ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਪਿਛਲੇ ਮਹੀਨੇ ਅਮਰੀਕਾ ਤੇ ਕੈਨੇਡਾ ਵਿੱਚ ਰਿਫਾਈਨਰੀ ਦੇ ਵਿੱਚ ਰੁਕਾਵਟਾਂ ਨੇ ਪੈਟਰੋਲ ਦੀਆਂ ਕੀਮਤਾਂ ਨੂੰ ਵਧਾਇਆ ਹੈ। ਸਤੰਬਰ ਦੇ ਵਿੱਚ ਯਾਤਰਾ ਟੂਰਾਂ ਦੀ ਲਾਗਤ ਵੀ ਸਾਲ ਦਰ ਸਾਲ ਹੌਲੀ ਰਫ਼ਤਾਰ ਦੇ ਨਾਲ ਘਟੀ ਹੈ, ਜਦੋਂ ਕਿ ਸਾਲ ਦੇ ਇਸ ਸਮੇਂ ਦੌਰਾਨ ਕੀਮਤਾਂ ਆਮ ਤੌਰ ਤੇ ਮਹੀਨਾਵਾਰ ਆਧਾਰ ਉੱਤੇ ਘਟਾਈਆਂ ਪੈਚ ਘਟਦੀਆਂ ਨੇ। ਅਗਸਤ ਤੋਂ ਕੀਮਤਾਂ ਚਾਰ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈਆਂ, ਕਿਉਂਕਿ ਅਮਰੀਕਾ ਤੇ ਯੂਰਪ ਦੇ ਵਿੱਚ ਵੱਡੀਆਂ ਘਟਨਾਵਾਂ ਨੇ ਹੋਟਲਾਂ ਨੂੰ ਹੋਰ ਮਹਿੰਗਾ ਕਰ ਦਿੱਤਾ ਤੇ ਸਤੰਬਰ ਦੀ ਮੁਦਰਾ ਸਫੀਤੀ ਰਿਪੋਰਟ ਉੱਨੀ ਅਕਤੂਬਰ ਨੂੰ ਬੈਂਕ ਆਫ ਕੈਨੇਡਾ ਦੀ ਅਗਲੀ ਵਿਆਜ ਦਰ ਮੀਟਿੰਗ ਤੋਂ ਪਹਿਲਾਂ ਅੰਤਿਮ ਡਾਟਾ ਰਿਲੀਜ਼ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਪੇਸ਼ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਤੰਬਰ ਦੇ ਵਿੱਚ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ ਦੋ ਪੁਆਇੰਟ ਚਾਰ ਪ੍ਰਤੀਸ਼ਤ ਹੋ ਗਈ ਹੈ, ਕਿਉਂਕਿ ਕਰਿਆਨੇ ਦੀਆਂ ਕੀਮਤਾਂ ਵਧੀਆਂ ਤੇ ਗੈਸ ਅਤੇ ਯਾਤਰਾ ਟੂਰ ਦੀਆਂ ਕੀਮਤਾਂ ਹੌਲੀ ਰਫ਼ਤਾਰ ਦੇ ਨਾਲ ਘਟੀਆਂ ਨੇ। ਹਾਲਾਂਕਿ ਅਰਥਸ਼ਾਸਤਰੀ ਉਮੀਦ ਕਰ ਰਹੇ ਸਨ ਕਿ ਮੁੱਖ ਅੰਕੜਾ ਦੋ ਪੁਆਇੰਟ ਦੋ ਪ੍ਰਤੀਸ਼ਤ ਤੱਕ ਪਹੁੰਚ ਜਾਵੇਗਾ। ਡੇਟਾ ਏਜੰਸੀ ਨੇ ਕਿਹਾ ਕਿ ਗੈਸ ਨੂੰ ਛੱਡ ਕੇ ਸਾਲਾਨਾ ਮਹਿੰਗਾਈ ਦਰ ਦੋ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈ ਹੈ। ਸਤੰਬਰ ਦੇ ਵਿੱਚ ਕਰਿਆਨੇ ਦੀ ਦੁਕਾਨ ਉੱਤੇ ਖਰੀਦਦਾਰਾਂ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਚਾਰ ਪ੍ਰਤੀਸ਼ਤ ਵੱਧ ਭੁਗਤਾਨ ਕੀਤਾ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਆਪਣੇ ਅੰਕੜੇ ਜਾਰੀ ਕੀਤੇ ਗਏ ਨੇ, ਜਿਹਦੇ ਵਿੱਚ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਅਪ੍ਰੈਲ ਤੋਂ ਕਰਿਆਨੇ ਦੀਆਂ ਮੁਦਰਾ ਸਫੀਤੀ ਆਮ ਤੌਰ ਉੱਤੇ ਉੱਪਰ ਵੱਲ ਵੱਧ ਰਹੀ ਹੈ। ਤਾਜ਼ੇ ਅਤੇ ਜਮੇ ਹੋਏ ਬੀਫ ਅਤੇ ਕੌਫੀ ਨੇ ਉੱਚ ਦਰ ਦੇ ਵਿੱਚ ਯੋਗਦਾਨ ਪਾਇਆ, ਅੰਸ਼ਿਕ ਤੌਰ ਤੇ ਕਿਉਂਕਿ ਦੋਵਾਂ ਦੀ ਸਪਲਾਈ ਘੱਟ ਹੈ। ਆਰ ਬੀ ਸੀ ਦੇ ਸਹਾਇਕ ਮੁੱਖ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਕੈਨੇਡਾ ਵਿੱਚ ਭੋਜਨ ਦੀਆਂ ਕੀਮਤਾਂ ਅਸਥਿਰ ਨੇ, ਇਸ ਲਈ ਮੈਂ ਇੱਕ ਮਹੀਨੇ ਦੇ ਬਦਲਾਅ ਬਾਰੇ ਬਹੁਤ ਜ਼ਿਆਦਾ ਨਹੀਂ ਪੜਾਂਗਾ, ਪਰ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਸਥਿਰ ਰਿਹਾ ਅਤੇ ਮੈਨੂੰ ਨਹੀਂ ਪਤਾ ਕਿ ਅਸੀਂ ਇਸ ਦਾ ਸਾਰਾ ਦੋਸ਼ ਟੈਰਿਫਾਂ ਉੱਤੇ ਲਗਾ ਸਕਦੇ ਹਾਂ। ਇਹ ਇੱਕ ਅਜਿਹਾ ਵਰਤਾਰਾ ਰਿਹਾ ਜੋ ਅਸੀਂ ਹਾਲ ਹੀ ਦੇ ਸਾਲਾਂ ਵਿੱਚ ਵੇਖਿਆ, ਜਿੱਥੇ ਭੋਜਨ ਦੀਆਂ ਕੀਮਤਾਂ ਵਿੱਚ ਵਾਧਾ ਆਮ ਤੌਰ ਤੇ ਮੁਦਰਾ ਸਫੀਤੀ ਦੀ ਸਮੁੱਚੀ ਦਰ ਦੇ ਨਾਲੋਂ ਵੱਧ ਰਿਹਾ ਹੈ। ਕਿਰਾਏ ਦੀਆਂ ਕੀਮਤਾਂ ਦੀ ਹਜੇ ਵੀ ਮੁਦਰਾ ਸਫੀਤੀ ਨੂੰ ਉੱਤੇ ਵੱਲ ਵਧਾ ਰਹੀਆਂ ਨੇ, ਜੋ ਕਿ ਸਾਲ ਦਰ ਸਾਲ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਤੱਕ ਵਧੀਆਂ ਨੇ। ਆਸਰਾ ਕੀਮਤਾਂ ਮੁਦਰਾ ਸਫੀਤੀ ਦੀ ਟੋਕਰੀ ਵਿੱਚ ਸਭ ਤੋਂ ਵੱਡਾ ਹਿੱਸਾ ਨੇ। ਇਸ ਦੌਰਾਨ ਸਤੰਬਰ ਦੇ ਵਿੱਚ ਗੈਸ ਦੀ ਕੀਮਤਾਂ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਸਾਲਾਨਾ ਆਧਾਰ ਉੱਤੇ ਚਾਰ ਪੁਆਇੰਟ ਇੱਕ ਪ੍ਰਤੀਸ਼ਤ ਤੱਕ ਘਟ ਗਈਆਂ। ਦੱਸੇ ਪਿਛਲੇ ਸਾਲ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਕਾਰਨ ਕੀਮਤਾਂ ਦੇ ਵਿੱਚ ਗਿਰਾਵਟ ਆਈ ਸੀ, ਜੋ ਕਿ ਅਮਰੀਕਾ ਅਤੇ ਚੀਨ ਦੇ ਵਿੱਚ ਕਮਜ਼ੋਰ ਆਰਥਿਕ ਵਿਕਾਸ ਦੀਆਂ ਚਿੰਤਾਵਾਂ ਤੋਂ ਉੱਭਰਿਆ ਸੀਗਾ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਪਿਛਲੇ ਮਹੀਨੇ ਅਮਰੀਕਾ ਤੇ ਕੈਨੇਡਾ ਵਿੱਚ ਰਿਫਾਈਨਰੀ ਦੇ ਵਿੱਚ ਰੁਕਾਵਟਾਂ ਨੇ ਪੈਟਰੋਲ ਦੀਆਂ ਕੀਮਤਾਂ ਨੂੰ ਵਧਾਇਆ ਹੈ। ਸਤੰਬਰ ਦੇ ਵਿੱਚ ਯਾਤਰਾ ਟੂਰਾਂ ਦੀ ਲਾਗਤ ਵੀ ਸਾਲ ਦਰ ਸਾਲ ਹੌਲੀ ਰਫ਼ਤਾਰ ਦੇ ਨਾਲ ਘਟੀ ਹੈ, ਜਦੋਂ ਕਿ ਸਾਲ ਦੇ ਇਸ ਸਮੇਂ ਦੌਰਾਨ ਕੀਮਤਾਂ ਆਮ ਤੌਰ ਤੇ ਮਹੀਨਾਵਾਰ ਆਧਾਰ ਉੱਤੇ ਘਟਾਈਆਂ ਪੈਚ ਘਟਦੀਆਂ ਨੇ। ਅਗਸਤ ਤੋਂ ਕੀਮਤਾਂ ਚਾਰ ਪੁਆਇੰਟ ਛੇ ਪ੍ਰਤੀਸ਼ਤ ਤੱਕ ਵੱਧ ਗਈਆਂ, ਕਿਉਂਕਿ ਅਮਰੀਕਾ ਤੇ ਯੂਰਪ ਦੇ ਵਿੱਚ ਵੱਡੀਆਂ ਘਟਨਾਵਾਂ ਨੇ ਹੋਟਲਾਂ ਨੂੰ ਹੋਰ ਮਹਿੰਗਾ ਕਰ ਦਿੱਤਾ ਤੇ ਸਤੰਬਰ ਦੀ ਮੁਦਰਾ ਸਫੀਤੀ ਰਿਪੋਰਟ ਉੱਨੀ ਅਕਤੂਬਰ ਨੂੰ ਬੈਂਕ ਆਫ ਕੈਨੇਡਾ ਦੀ ਅਗਲੀ ਵਿਆਜ ਦਰ ਮੀਟਿੰਗ ਤੋਂ ਪਹਿਲਾਂ ਅੰਤਿਮ ਡਾਟਾ ਰਿਲੀਜ਼ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।